ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ 'ਚ। ਅੱਜ ਆਪਾਂ ਸ਼ੁਰੂ ਕਰਨ ਲੱਗੇ ਆ ਜੀ ਛੱਤੀ ਤੀਹ ਦੀ ਇੱਕ ਤੇ ਕੇਮ ਪਾਉਣੀ ਆ, ਇੱਕ ਇਹਦੀ ਰਿਪੇਅਰ ਚੱਲੀ ਨੇ, ਉੱਧਰ ਪਲਾਂਟਰ ਖੜਾ ਉਹਦੀ ਰਿਪੇਅਰ ਚੱਲੀ ਜਾਂਦੀ ਆ ਤੇ ਅੱਧੇ ਚੱਲੇ ਆ ਵਿਆਹ ਤੇ। ਹੂੰ ਬਲਕਾਰਿਆ,
ਮੈਂ ਕਿਹੜਾ ਇਹਦੇ ਕੋਲ ਚੱਕ ਲਿਆਉਣਾ ਦੱਸ, ਉੱਥੇ ਕਿੰਨਾ ਪਿਆ ਸਮਾਨ, ਉੱਥੇ ਗੋਟੀਆਂ ਪਈਆਂ,
ਲਓ ਜੀ ਗਰਮ ਹੁੰਦਾ ਹੋਇਆ ਕਿੰਦਾ ਡਾਉਣ। ਇਹ ਲਾਉਂਦੇ ਆ ਪੰਜ ਸੌ ਪਝੱਤਰ ਨੂੰ ਧੱਕਾ।
ਗੋਟੀਆਂ ਇੰਨੀਆਂ ਪਈਆਂ ਉੱਥੇ।
ਐ ਮੂੰਹ ਵੇਖ ਬਣਾਇਆ ਜਿਵੇਂ ਬਾਂਦਰ ਨੇ ਸੁੱਖਾ ਖਾਧਾ ਹੋਵੇ।
ਅੱਜ ਸੁੱਖ ਜੀ ਮਕਾਨ ਨਹੀਂ ਆਉਂਦੇ
ਚਾਹ ਚੂਹ ਪੀ ਲਈ ਕਿ ਨਹੀਂ?
ਤੇਰੀ
ਨਾ ਫੁੱਟ ਪੰਗੇ ਲਿਆ ਕਰ।
ਨਾ ਤੁਸੀਂ ਚਾਹ ਪਿਆਈ, ਨਾ ਤੁਸੀਂ ਚੂਹ ਪਿਆਉਣੀ ਆ।
ਹੁਣ ਯਾਰ ਚਾਹ ਬਈ ਤੁਸੀਂ ਆਏ ਤਾਂ ਹਾਲੇ ਗਿਆਰਾਂ ਵਜੇ ਲੇਟ ਆਏ ਆ।
ਮੱਛੀ ਤੂੰ ਜ਼ਰੂਰ ਪਤਾ ਸਾਨੂੰ ਰਾਤ ਨੂੰ ਖਵਾਈ ਦੇਂਗਾ। ਮੱਛੀ ਦਾ ਤੁਹਾਨੂੰ ਪਤਾ ਤੂੰ ਰਾਤ ਨੂੰ ਖਵਾਈ ਦੇਣੀ ਆ।
ਘਰ ਦੇ ਕਿੱਥੇ ਆ?
ਹਾਂ,
ਲਾ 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 ਇਹਨਾਂ ਖੜ ਲਾਉਣਾ ਰਹਿਣ ਦੇ।
ਦਸ ਕਿਲੋ ਮੱਛੀ ਲਿਆਂਦੀ ਸੀ ਇਹਨੇ, ਬੰਦਾ ਹੀ ਨਹੀਂ ਪਹੁੰਚਿਆ ਜਿਹਦੇ ਵਾਸਤੇ ਲਿਆਂਦੀ ਸੀਗੀ।
ਨਾਲ ਖੋਲ ਯਾਰ ਤੂੰ ਉਧਰ ਪੰਜ ਚਾਬੀ ਲੈ, ਉਹ ਖੋਲ ਪੁੱਤ ਮਾੜਾ ਨਾਟਕ ਕਰ।
ਹਾਂ ਬਲਕਾਰਿਆ, ਬੋਲਦਾ ਨਹੀਂ ਸੀ, ਕੀ ਗੱਲ,
ਹਾਂ ਵਧੀਆ, ਓਕੇ ਆ ਕੰਮ ਆਪਣਾ।
ਕੀ ਰਹਿ ਗਿਆ ਹੁਣ ਇਹਦਾ?
ਇਹਦੀ ਸਰਵਿਸ ਹੋ ਗਈ ਆ, ਤੇਲ ਪਾਣੀ ਸਾਰਾ ਆਇਆ ਨਾ ਓਕੇ ਕਰਤਾ ਟਰੈਕਟਰ, ਕੱਲਾ ਫਰੂਟ ਰਹਿ ਗਿਆ, ਉਹ ਪਾ ਦਿੰਦੇ ਆ ਟੈਂਕੀ ਵਾਲਾ ਨੇੜੇ ਜੇ।
ਹੂੰ ਐ ਹੁਣ ਦਿਲ ਚ ਫਲੂਟ ਵਾਈ ਦੀ ਤੁਰਿਆ, ਐ ਦਿਲ ਚ ਫਲੂਟ ਵਾਈ।
ਨਾਲ ਜ਼ਰੂਰ ਅੱਜ ਦੀ ਓਕੇ ਆ ਕੰਮ, ਖਿੱਚ ਕੇ ਰੱਖੀ।
ਚੱਕ ਦੇ ਚੱਕ ਦੇ ਫੱਟੇ ਡੇਢ ਦੇ ਕਰਾਂ ਸ਼ੋ।
ਆਪਾਂ ਦਿਖਾਉਂਦੇ ਆ ਤੁਹਾਨੂੰ ਫਰੂਟ ਦਾ ਵੀ।
ਫਲੂਟ ਪੈਂਦਾ ਦੇਖੇ,
ਨਾ ਨੀਲਾ ਖੁੰਝੇ ਲਾ ਕੇ ਰੱਖਦੇ ਆ। ਪਹਿਲਾਂ ਇੱਥੇ ਕੁ ਕੁ ਚਲਾ ਲਾ ਕੇ
ਅੱਜ ਦੀ ਦਿਹਾੜੀ ਨਹੀਂ ਲੱਗਣਾ ਇਹਦੇ ਤੋਂ ਟਰੈਕਟਰ।
ਉਹ ਲੈ ਮੈਂ ਲਾਵਾਂ ਓਏ।
ਆ ਗਿਆ ਲੋ ਤੇ ਆ ਗਿਆ ਜਮਾ ਯਾਰ, ਲੱਸੀ ਕਰਾ ਦੀ।
ਜਾਣ ਦਾ ਜਾਣ ਦਾ ਆਪਣੀਆਂ ਹੀ ਆ। ਆ ਲਾ ਯਾਰ ਭਰਾਵਾ, ਇਹ ਉਹਦੀ ਭੈਣ ਦੀ ਲੰਨ ਪੰਗੇ ਲੈ ਕੇ ਆ
ਗਾਹ ਪਾਤਾ, ਕਿਰਾਇਆ ਬੈਗ ਲਾਉਂਦੇ ਨੇ। ਹੁਣ ਲੱਗ ਹੀ ਗਿਆ ਸ਼ੁਕਰ, ਕੋਈ ਹਾਲ ਨਹੀਂ ਯਾਰ ਬੰਦੇ ਦਾ। ਲਓ ਵੀ ਗੁਰਪ੍ਰੀਤ ਸਿੰਘ ਲਾਉਂਦੇ ਹੋਏ ਕਿਰਾਇਆ ਬੈਕ। ਪਹਿਲਾ ਕਿਰਾਇਆ ਤਾਂ ਬਹੁਤ ਗਾਹ ਪਾ ਕੇ ਲਾਇਆ ਨੇ, ਹੁਣ ਇਹਨੇ ਵੀ ਲਿਆਂਦਾ ਇੱਕੇ ਵਾਰੀ ਚ ਉੱਥੇ।
ਪਹਿਲਾਂ ਤਾਂ ਤੁਸੀਂ ਵੇਖ ਸਕਦੇ ਆ ਗਾਹ ਪਾਇਆ ਨੇ। ਬ੍ਰੇਕ ਕਿਹੜੇ ਨੱਪਦਾ ਤੇ ਲਾਉਂਦਾ ਬੈਕ ਕਿਹੜੇ ਪਾਸੇ ਨੂੰ। ਇਹ ਆ ਡਰਾਈਵਰੀ ਮੁੰਡੇ ਦੀ, ਬਾਹਰਲੇ ਬ੍ਰੇਕ ਨੱਪ ਕੇ ਅੰਦਰ ਨੂੰ ਮੋੜਦਾ।
ਤੇ ਉਹਦੀ ਭੈਣ ਦੀ ਤੇਰੀ ਨੂੰ ਥੱਲੇ ਕਰ ਲਾ। ਹਾਂ,
ਉਹ ਚੱਕ ਕਰਾ ਦੇ ਬੈਕ, ਦੱਸ ਕੇ ਨੂੰ ਖੜ ਗਿਆ ਇੱਥੇ।
ਆਈ ਕਰ ਮਾੜੀ ਜਿਹੀ ਉਹਦੀ ਉਹ ਭੈਣ ਦੇ ਯਾਰ ਦਾ ਟਾਇਰ ਲੱਗ ਜਾਂਦਾ।
ਉਰੇ ਨੂੰ ਰੱਖ ਕੇ ਲੈ ਯਾਰ, ਉਰੇ ਨੂੰ।
ਚੈੱਕ ਕਰ ਲੈ, ਇੰਨੀ ਵਾਰੀ ਪਹਿਲੇ ਕਰਾਏ ਤੇ ਬੈਕ ਕੀਤਾ ਇਹਨੇ।
ਮੈਂ ਭਗਾ ਦੀ ਆ
ਮਾਲਾ ਹੁਣ ਇੱਜ਼ਤ ਦਾ ਸਵਾਲ ਆ ਉਰੇ।
ਲੋੜੇ ਦੀ ਅੱਜ ਤੋਂ।
ਹੁਣ ਜੇ ਤੇਰੀ ਹੈ ਨਹੀਂ ਤਾਂ ਅਗਲੇ ਦੀ ਵੀ ਹੈ ਨਹੀਂ ਤੇਰੇ ਪਰ।
ਉਹ ਪੈਪ ਲੱਗ ਜਾਣੀ ਆ, ਟਾਇਰ ਚੱਕ,
ਇੱਲ ਬਾਜ ਨਾ ਬਣਾ ਓਏ, ਇੱਲ ਬਾਜ ਨਾ ਬਣਾ, ਕਾਹਲੀ ਨਾ ਕਰ।
ਟਾਇਰ ਟੁੱਟ ਜਾਣੀ ਆ।
ਉਧਰੋਂ ਟਰੈਕਟਰ ਦੇ ਮੂਹਰ ਦੀ ਜਮਾ ਨਾਲ ਦੀ ਆਉਣ ਦੇ।
ਮੈਂ ਹਿਸਾਬ ਦਾ ਦਊਂਗਾ, ਭੈਣ ਦੀ ਫੁੱਦੀ ਆਉਣ ਤੇ ਟਾਇਰ ਲੱਗ ਜਾਂਦਾ।
ਇੱਧਰ ਲੱਤਾਂ ਵਿੱਚ ਦੇ ਦੂ।
ਦੇਖੀ ਓਏ,
ਚੱਲ ਚਾਹ ਚੱਲ।
ਚੱਲ ਸਿੱਧਾ ਕਰੀ ਆ ਟਰੈਕਟਰ, ਸਿੱਧਾ ਕਰੀ ਆ ਟਰੈਕਟਰ, ਸਿੱਧਾ ਕਰੀ ਆ ਟਰੈਕਟਰ, ਸਿੱਧਾ ਕਰ ਲੈ।
ਵਾਈਪਰ ਦਾ ਲੱਗ ਜੇ।
ਮੈਂ ਧੱਕ ਦੇ ਆਪਣੇ ਹੀ ਆ।
ਬਸ ਜਾਣ ਦੇ, ਸਿੱਧਾ ਕਰ ਲੈ ਟਰੈਕਟਰ, ਸਿੱਧਾ ਕਰ। ਚੱਲ ਚੱਲ ਦੂਜੇ ਪਾਸੇ ਨੂੰ ਕਟਾਈ ਦੇ ਦੋ। ਚੱਲ ਲੰਘ ਗਿਆ ਇੱਕ ਵਾਰੀ, ਕੱਲ ਨੂੰ ਵੇਖੀ ਜਾਊ। ਸ਼ੁਕਰ ਆ ਲਾ ਹੀ ਦਿੱਤਾ। ਉਹ ਚੱਕ ਕੜਾਚ।
Well done, well done. ਦੂਜੀ ਵਾਰ ਵੀ ਕਰਾਇਆ, ਲੱਗ ਹੀ ਗਿਆ।